ਬਾਬਾ, ਓ ਬਾਬਾ, ਪਾਣੀ ਪੀਓ। ਦੇਖੀ ਚਿਹਰਾ, ਤੇਰਾ ਪੁੱਤ ਹੀ ਆ ਇਹ? ਹੈਂ? ਉਹੀ ਆ?
ਆਭਾਰੀ ਹਾਂ ਕਿ ਮੈਨੂੰ ਇੰਨਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਤੋਰ ਤਾਂ ਸਕੂੰਗਾ।
ਨਹੀਂ, ਕੋਈ ਗੱਲ ਨਹੀਂ।
ਇਹ ਤਾਂ ਨਹੀਂ ਹੋਏਗਾ ਕਿੱਥੇ ਗਿਆ, ਕੀ ਹੋਊਗਾ। ਇਸ ਟਾਈਮ ਮੈਂ ਆਪਣੇ ਹੱਥਾਂ ਦੇ ਨਾਲ ਇਹਨੂੰ ਤੋਰੂੰਗਾ।
ਨਿਸ਼ਾਨ ਸਿੰਘ, ਨਾ ਬਾਪੂ, ਬਸ ਬਾਪੂ, ਬਸ ਥੋੜਾ ਹੌਸਲਾ ਰੱਖੋ। ਬੰਦਾ ਕਿੱਥੇ ਜੰਮਦਾ, ਕਿੱਥੇ ਪਲਦਾ, ਕਿੱਥੇ ਆ ਕੇ ਪੂਰਾ ਹੁੰਦਾ, ਕਿਵੇਂ ਸਫ਼ਰ ਖਤਮ ਹੁੰਦਾ, ਕਿਵੇਂ ਕਿਵੇਂ ਸਾਡੀਆਂ ਡਿਊਟੀਆਂ ਬਾਬਾ ਜੀ ਲਾਉਂਦੇ ਨੇ, ਕਿਵੇਂ ਸੱਚੇ ਪਾਤਸ਼ਾਹ ਸਾਡੇ ਕਲਯੁਗੀਆਂ ਤੋਂ ਏਡੀ ਵੱਡੀ ਇਹ ਸੇਵਾ ਕਰਾਉਂਦੇ। ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦੇਖੀ ਚਿਹਰਾ, ਤੇਰਾ ਪੁੱਤ ਹੀ ਆ ਇਹ?
ਮੇਰਾ ਪੁੱਤਰ ਹੈ।
ਹੈਂ? ਉਹੀ ਆ?
ਉਹੀ ਹੈ।
ਸੋਨੀ ਇਹਦਾ ਨਾਂ, ਸੋਨੀ?
ਸੋਨੂ।
ਸੋਨੂ। ਪੂਰਾ ਨਾਂ ਹੈਗਾ?
ਵਿਕਰਾਂਤ, ਵਿਵੇਕ।
ਵਿਵੇਕ। ਬੰਦਾ ਕਿੱਥੇ ਜੰਮਦਾ, ਕਿੱਥੇ ਪਲਦਾ, ਕਿੱਥੇ ਆ ਕੇ ਪੂਰਾ ਹੁੰਦਾ, ਕਿਵੇਂ ਸਫ਼ਰ ਖਤਮ ਹੁੰਦਾ, ਕਿਵੇਂ ਕਿਵੇਂ ਸਾਡੀਆਂ ਡਿਊਟੀਆਂ ਬਾਬਾ ਜੀ ਲਾਉਂਦੇ ਨੇ, ਕਿਵੇਂ ਸੱਚੇ ਪਾਤਸ਼ਾਹ ਸਾਡੇ ਕਲਯੁਗੀਆਂ ਤੋਂ ਏਡੀ ਵੱਡੀ ਇਹ ਸੇਵਾ ਕਰਾਉਂਦੇ ਨੇ। ਦੇਖੋ ਕਿਵੇਂ ਵੀਰ ਅੱਜ ਤੋਂ ਕਰੀਬ 4 ਮਹੀਨੇ ਪਹਿਲਾਂ ਆਪਣੇ ਪਰਿਵਾਰ ਤੋਂ ਵਿਛੜਦਾ ਤੇ ਕਿੱਦਾਂ 4 ਮਹੀਨੇ ਸੜਕਾਂ ਤੇ ਜਾਂ ਕਿਵੇਂ ਨਰਕ ਕੱਟਦਾ, ਕਿਵੇਂ ਇਹਦੇ ਵਿਚਾਰੇ ਦੀਆਂ ਲੱਤਾਂ ਬਾਹਾਂ ਤੇ ਨਿਸ਼ਾਨ ਆ, ਕਿਉਂਕਿ ਅਗਰੈਸਿਵ ਹੋ ਜਾਂਦਾ ਸੀ, ਗੁੱਸਾ ਕਰਨ ਲੱਗ ਜਾਂਦਾ ਸੀ, ਲੋਕ ਕੁੱਟਦੇ ਸੀ, ਮਾਰਦੇ ਸੀਗੇ। ਤੇ ਕਿਵੇਂ ਇਹ ਪਿਛਲੇ ਕਰੀਬ 15-16 ਦਿਨਾਂ ਤੋਂ ਲੁਧਿਆਣੇ ਸ਼ਹਿਰ ਦੇ ਰੇਲਵੇ ਸਟੇਸ਼ਨ ਦੇ ਗੇਟ ਦੇ ਬਾਹਰ, ਹੋਟਲ ਜਿੱਥੇ ਵੱਡੇ ਵੱਡੇ ਹੋਟਲ ਬਣੇ ਹੋਏ ਆ, ਉਹਨਾਂ ਦੇ ਬਾਹਰ ਇੱਕੋ ਥਾਂ ਤੇ ਪਿਆ ਸੜਕ ਤੇ ਆਪਣੀ ਮੌਤ ਦਾ ਇੰਤਜ਼ਾਰ ਕਰਦਾ ਰਿਹਾ, ਜਿੱਥੇ ਰਾਹਗੀਰਾਂ ਨੇ ਹਸਪੀਟਲਾਂ 'ਚ ਫੋਨ ਕੀਤੇ 100 ਨੰਬਰ ਤੇ, ਕੋਲੇ ਪੁਲਿਸ ਵੀ ਨਾਲ ਹੀ ਚੈੱਕ ਪੋਸਟ ਬਣਿਆ ਸੀ, ਕੋਲੇ ਹੀ ਬੈਠੀ ਸੀ।
ਜਿੱਥੇ ਰਾਹਗੀਰ ਇਹਨੂੰ ਰੋਟੀ ਪਾਣੀ ਕੋਈ ਮਾੜਾ ਮੋਟਾ ਕੋਈ 10-20 ਰੁਪਈਏ 30 ਦਿੰਦਾ, ਜਿਹੜੀ ਕਿ ਇਹਦੇ ਕੋਈ ਕੰਮ ਨਹੀਂ ਆਈ ਚੀਜ਼। ਇਹਨੂੰ ਲੋੜ ਸੀਗੀ ਮਦਦ ਦੀ, ਇਹਨੂੰ ਲੋੜ ਸੀਗੀ ਇਲਾਜ ਦੀ, ਇਹਨੂੰ ਲੋੜ ਸੀਗੀ ਆਪਣਿਆਂ ਦੀ, ਜਿਨ੍ਹਾਂ ਤੋਂ ਇਹ ਸੈਂਕੜੇ ਕਿਲੋਮੀਟਰ ਦੂਰ ਆ ਗਿਆ ਸੀ। ਚੰਡੀਗੜ੍ਹ ਦਾ ਰਹਿਣ ਵਾਲਾ ਵਿਵੇਕ ਸੋਨੂ ਲੁਧਿਆਣੇ ਆ ਕੇ 15-16 ਦਿਨ ਸੜਕ ਦੇ ਉੱਤੇ ਪਿਆ ਤੜਫਦਾ ਰਿਹਾ ਤੇ ਉੱਥੇ ਵੀ ਲੋਕ, ਸਿਸਟਮ, ਪ੍ਰਸ਼ਾਸਨ ਇਹਦੀ ਮੌਤ ਦਾ ਇੰਤਜ਼ਾਰ ਕਰਦਾ ਰਿਹਾ। ਤੇ waheguru ਨੇ ਕਿਰਪਾ ਕੀਤੀ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਸਾਡੀ ਡਿਊਟੀ ਲਾਈ। ਅਸੀਂ ਜਾ ਕੇ ਉੱਥੋਂ ਵੀਰੇ ਨੂੰ ਲੈ ਕੇ ਆਏ। 8 ਤਰੀਕ ਨੂੰ ਅਸੀਂ ਪੋਸਟ ਸ਼ੇਅਰ ਕਰਦੇ ਹਾਂ ਵੀ ਜਿਹੜਾ ਵੀਰ ਸਟੇਸ਼ਨ ਤੋਂ ਲਿਆਂਦਾ ਸੀਗਾ ਰਾਤ, ਵੀ ਉਹ ਸਵੇਰੇ ਤੜਕਿਓਂ ਚੜ੍ਹਾਈ ਕਰ ਗਿਆ। ਉਹ ਪੋਸਟ ਸ਼ੇਅਰ ਹੋ ਕੇ ਅੱਗੇ ਦੀ ਅੱਗੇ ਬਾਈ ਜੀ ਹੁਣਾਂ ਤੱਕ ਪਹੁੰਚਦੀ ਹੈ। ਬਾਈ, ਤੁਹਾਡਾ ਕੀ ਨਾਂ?
ਮੇਰਾ ਮਨਿੰਦਰਜੀਤ ਸਿੰਘ ਸੰਧੂ।
ਮਨਜਿੰਦਰਜੀਤ ਸਿੰਘ ਸੰਧੂ ਬਾਈ ਨੇ ਇਹ ਪੋਸਟ ਨੂੰ ਦੇਖ ਕੇ ਆਪਦੇ ਅੱਗੇ ਦੋਸਤਾਂ ਨਾਲ, ਫੈਮਿਲੀ ਫਰੈਂਡ ਆ ਜਿਹੜੇ, ਜਿਨ੍ਹਾਂ ਦਾ ਪੁੱਤ ਆ ਬਾਈ ਵਿਵੇਕ, ਬਾਪੂ ਜੀ ਖੜੇ ਨੇ ਇਹਨਾਂ ਦੇ ਪਿਤਾ ਜੀ, ਇਹਨਾਂ ਨਾਲ ਸਾਂਝੀ ਕਰੀ ਵੀ ਆਪਣਾ ਸੋਨੂ ਤਾਂ ਵੀ ਉੱਥੇ ਮਨੁੱਖਤਾ ਦੀ ਸੇਵਾ ਤੇ ਪਹੁੰਚ ਗਿਆ, ਵੀ ਉੱਥੋਂ ਲੈ ਕੇ ਗਏ ਨੇ ਸਟੇਸ਼ਨ ਤੋਂ, ਉਹਨਾਂ ਦੀ ਵੀਡੀਓ ਆਈ ਆ। ਤਾਂ ਉਹ ਫੋਟੋ ਨੂੰ, ਉਸ ਵੀਡੀਓ ਨੂੰ ਪਛਾਣਦਾ ਹੋਇਆ ਪਰਿਵਾਰ ਆਪਣੇ ਮਿੱਟੀ ਹੋ ਚੁੱਕੇ ਵਿਵੇਕ ਪੁੱਤ ਨੂੰ, ਤਿੰਨ ਬੇਟਿਆਂ ਦਾ ਬਾਪ ਆ। ਬਾਪੂ ਜੀ, ਕੀ ਨਾਂ ਤੁਹਾਡਾ?
ਸਤੀਸ਼।
ਸਤੀਸ਼ ਜੀ। ਇਹ ਦੋ ਭਰਾ ਖੜੇ ਨੇ ਵਿਵੇਕ ਦੇ। ਤੁਹਾਡਾ ਕੀ ਨਾਂ ਵੀਰੇ?
ਵਿਕਰਾਂਤ।
ਵਿਕਰਾਂਤ ਜੀ। ਤੇ ਦੂਸਰੇ?
ਵਿਸ਼ਾਲ।
ਵਿਸ਼ਾਲ ਜੀ। ਤੇ ਇਹ ਤਿੰਨ ਭਰਾ ਨੇ। ਇਹ ਵੀਰਾ ਸਟੂਡੀਓ ਦਾ ਕੰਮ ਕਰਦਾ ਸੀ, ਦੱਸਦੇ ਆ, ਬਹੁਤ ਤਕੜਾ ਚੰਡੀਗੜ੍ਹ ਦਾ ਇੱਕ ਨੰਬਰ ਫੋਟੋਗ੍ਰਾਫਰ ਸੀ। ਰਾਤ ਨੂੰ ਕਿਤੇ ਆਪਣੇ ਸਟੂਡੀਓ ਤੋਂ ਵਾਪਸ ਆਉਂਦਾ ਸੀ। ਤਾਜ ਸਟੂਡੀਓ ਹੈ ਇੱਕ ਚੰਡੀਗੜ੍ਹ 'ਚ ਬੜਾ ਮਸ਼ਹੂਰ, ਉਹ ਸਟੂਡੀਓ ਇਹਦਾ ਸੀ ਵੀਰੇ ਦਾ ਕਿਸੇ ਟਾਈਮ। ਬਸ ਕੰਮ ਤੋਂ ਆਉਂਦੇ ਸਮੇਂ ਰਸਤੇ 'ਚ ਲੁੱਟ ਖੋਹ ਹੋਈ ਇਹਦੇ ਨਾਲ ਕੁਝ ਸਾਲ ਪਹਿਲਾਂ। ਇਹਦਾ ਸਟਿਲ ਕੈਮਰਾ, ਵੀਡੀਓ ਕੈਮਰਾ ਵੀ ਖੋਹਿਆ ਗਿਆ, ਇਹਦੇ ਸਿਰ 'ਚ ਸੱਟਾਂ ਮਾਰੀਆਂ ਗਈਆਂ। ਉਹ ਸਿਰ 'ਚ ਸੱਟ ਲੱਗਣ ਦੇ ਨਾਲ ਇਹਦਾ ਦਿਮਾਗੀ ਸੰਤੁਲਨ ਆ ਜਿਹੜਾ ਵੀਰ ਦਾ ਵਿਗੜ ਗਿਆ। ਤੇ ਦਿਮਾਗੀ ਸੰਤੁਲਨ ਵਿਗੜਨ ਦੇ ਨਾਲ ਇਹ ਵੀਰਾ ਅਪਸੈਟ ਰਹਿਣ ਲੱਗ ਗਿਆ, ਗੁੱਸਾ ਕਰਨ ਲੱਗ ਗਿਆ। ਹਜੇ ਇਹਦੀ ਮੈਰਿਜ ਵੀ ਨਹੀਂ ਸੀ ਹੋਈ, ਦੂਜੇ ਭਰਾਵਾਂ ਦੇ ਵਿਆਹ ਹੋ ਗਏ ਪਰ ਇਹਦਾ ਨਹੀਂ ਸੀ ਹਜੇ ਹੋਇਆ। ਤੇ ਇਦਾਂ ਹੀ ਭਰਾ ਆਪਦੇ ਵੱਲੋਂ ਜਿੰਨੀ ਕੇਅਰ ਕਰ ਸਕਦੇ ਸੀ ਕਰਦੇ ਸੀ, ਘਰੋਂ ਭੱਜ ਜਾਂਦਾ ਸੀ, ਮੈਂਟਲੀ ਠੀਕ ਨਹੀਂ ਸੀ, ਕੁੱਟਣ ਮਾਰਨ ਪੈ ਜਾਂਦਾ ਸੀ, ਗੁੱਸਾ ਕਰਦਾ ਸੀ, ਆਪਦਾ ਵੀ ਨੁਕਸਾਨ ਕਰਦਾ ਸੀ। ਤੇ ਸਤੰਬਰ ਦੇ ਮਹੀਨੇ ਦੇ ਵਿੱਚ 2023 ਚ ਘਰੋਂ ਨਿਕਲ ਗਿਆ। ਪਰਿਵਾਰ ਥਾਣੇ ਵੀ ਰਿਪੋਰਟ ਕਰਾਉਂਦਾ, ਲੱਭਦਾ, ਪੋਸਟਾਂ ਸ਼ੇਅਰ ਕਰਦਾ, ਪਰ ਅੱਜ ਮਿੱਟੀ ਹੋਇਆ ਸਰੀਰ ਆ ਜਿਹੜਾ ਵਿਵੇਕ ਸੋਨੀ ਦਾ ਮਿਲ।
ਥਾਣੇ ਵਾਲਿਆਂ ਨੇ ਕੋਈ ਕੁਛ ਨਹੀਂ।
ਉਹ ਤਾਂ ਕੁਝ ਨਹੀਂ ਕਰਦੇ, ਉਹ ਤਾਂ ਰਿਪੋਰਟ ਵੀ ਨਹੀਂ ਦਰਜ ਕਰਦੇ। ਤੁਸੀਂ ਚਲੋ ਕਹਿ ਕਹਾ ਕੇ ਉਹ ਕਰਾ ਲਈ, ਨਹੀਂ ਤਾਂ ਉਹ ਵੀ ਨਹੀਂ ਕਰਦੇ। ਉਹ ਤਾਂ ਕੋਈ ਇਦਾਂ ਦਾ ਕੋਈ ਸੈਂਟਰ ਲਾਈਨ ਡਾਟਾ ਹੋਵੇ, ਜਿਵੇਂ ਬਾਪੂ ਜੀ ਦੱਸਦੇ ਆ, ਕੋਈ ਇਸ ਤਰ੍ਹਾਂ ਦਾ ਬੰਦਾ ਘਰੋਂ ਗੁੰਮ ਜਾਂਦਾ, ਕੋਈ ਸਰਕਾਰੀ ਵੈਬਸਾਈਟ ਬਣੀ ਹੋਵੇ ਜਿਹੜੀ ਪ੍ਰੋਪਰ ਕੰਮ ਕਰ ਰਹੀ ਹੋਵੇ, ਕੋਈ ਗੁੰਮਸ਼ੁਦਾ ਬੰਦੇ ਦੀ ਉਹਦੇ ਤੇ ਪੋਸਟ ਪਾਈ ਜਾਵੇ, ਉਹ ਇੰਡੀਆ ਵਾਈਜ਼ ਪੂਰੇ ਸਾਰੀਆਂ ਸਟੇਟਾਂ ਦੇ ਵਿੱਚ ਉਹ ਘੁੰਮਦੀ ਹੋਵੇ, ਤਾਂ ਜੋ ਕੋਈ ਗੁੰਮਸ਼ੁਦਾ ਦਾ ਪਤਾ ਲੱਗ ਸਕੇ। ਕਈ ਵਾਰੀ ਕੋਈ ਲਾਵਾਰਸ ਬੰਦੇ ਦੀ ਡੈਥ ਹੋ ਜਾਂਦੀ ਹੈ, ਉਹਦਾ ਸੰਸਕਾਰ ਹੋ ਜਾਂਦਾ, ਉਹਦਾ ਡਾਟਾ ਪ੍ਰੋਪਰ ਉਹਦੇ ਵਿੱਚ ਚੜ੍ਹਦਾ ਹੋਵੇ, ਤਾਂ ਜੋ ਲੋਕ ਆਪਣਿਆਂ ਨੂੰ ਮਿਲ ਸਕਣ। ਆਪਣੇ ਧੀਆਂ ਪੁੱਤਾਂ ਤੋਂ ਦੂਰ ਹੋਏ ਬੈਠੇ, ਨਾ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਉਹ ਹੈਗੇ ਆ ਜਿਉਂਦੇ ਵੀ ਆ ਕਿ ਨਹੀਂ ਜਿਉਂਦੇ। ਤੇ ਵਾਹਿਗੁਰੂ ਕਿਰਪਾ ਕਰਨ, ਵੀਰ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬਾਪੂ ਦਾ ਪੁੱਤ ਦੇਖਣ ਨੂੰ ਬਾਪੂ ਤੋਂ ਵੀ ਬਜ਼ੁਰਗ ਲੱਗਦਾ। ਕਈ ਵਾਰੀ ਭਰਾਵੋ ਹਾਲਾਤ ਬੰਦੇ ਨੂੰ ਬਜ਼ੁਰਗ ਬਣਾ ਦਿੰਦੇ ਆ। ਹਜੇ 45 ਕੁ ਸਾਲ ਦੀ ਉਮਰ ਸੀਗੀ ਵਿਵੇਕ ਸੋਨੂ ਦੀ, ਤੇ ਦੇਖਣ ਨੂੰ ਐਂ ਲੱਗਦਾ ਜਿਵੇਂ 60 ਸਾਲਾਂ ਦਾ ਹੋਵੇ। ਤੇ ਇੰਨਾ ਸੋਹਣਾ ਸੁਨੱਖਾ, ਤੁਸੀਂ ਤਸਵੀਰਾਂ ਵੀ ਅਸੀਂ ਲਾਈਆਂ ਨਾਲ ਕਿਸੇ ਟਾਈਮ। ਸੋਨੂ ਦਾ ਵਧੀਆ ਜੀਵਨ ਸੀਗਾ। ਇਸੇ ਕਰਕੇ ਅਸੀਂ ਬੇਨਤੀਆਂ ਕਰਦੇ ਹਾਂ ਭਰਾਵੋ, ਸਮੇਂ ਦਾ ਕੁਝ ਪਤਾ ਨਹੀਂ ਕਦੋਂ ਕਿੱਥੇ ਪਲਟ ਜਾਣਾ, ਸਾਨੂੰ ਕਦੋਂ ਕਿੱਧਰ ਨੂੰ ਕਿਸ ਪਾਸੇ ਨੂੰ ਲੈ ਜਾਣਾ ਵਕਤ ਨੇ। ਜਿੰਨਾ ਕੁ ਸਾਨੂੰ ਵਕਤ ਮਿਲਿਆ, ਉਸ ਵਕਤ ਨੂੰ ਕਿਸੇ ਚੰਗੇ ਕੰਮ ਚ ਲਾਈਏ, ਕੋਈ ਆਪਣਾ ਬਣਦਾ ਫਰਜ਼ ਨਿਭਾਈਏ, ਤਾਂ ਜੋ ਸਾਡੇ ਲਈ ਵੀ ਰਾਹ ਸੁਖਾਵਾਂ ਹੋਵੇ। ਜੇ ਅਸੀਂ ਆਪਣੀ ਜ਼ਿੰਦਗੀ ਦੀ ਇਸ ਦੌੜ ਦੇ ਵਿੱਚ ਇੰਨੇ ਜ਼ਿਆਦਾ ਮਗਨ ਹੋ ਜਾਂਦੇ ਆ ਵੀ ਜਦੋਂ ਅਚਾਨਕ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਸਾਤੋਂ ਸੰਭਲ ਨਹੀਂ ਹੁੰਦਾ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਇਸ ਵੀਰ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ। ਉਹ ਅੱਲਾ, ਰਾਮ, ਵਾਹਿਗੁਰੂ ਜੀ ਭਗਵਾਨ ਪਿਤਾ ਜੀ ਨੂੰ, ਪਰਿਵਾਰ ਨੂੰ, ਬ੍ਰਦਰਾਂ ਨੂੰ, ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ। ਇਹ ਆਪਣੇ ਪਰਿਵਾਰਕ ਮੈਂਬਰ ਦੀ ਮਿੱਟੀ ਲੈ ਕੇ ਜਾ ਰਹੇ ਨੇ ਆਪਣੇ ਪਿੰਡ ਉੱਥੇ ਚੰਡੀਗੜ੍ਹ, ਕਿਹੜੇ ਸੈਕਟਰ 'ਚ ਜੀ?
ਸੈਕਟਰ 56 ਜੀ।
56 ਦੇ ਵਿੱਚ। ਉੱਥੇ ਵਿਵੇਕ ਸੋਨੂ ਦਾ ਅੰਤਮ ਸੰਸਕਾਰ ਆ ਜਿਹੜਾ ਉੱਥੇ ਕੀਤਾ ਜਾਵੇ। ਪਰ ਉਹਦੇ ਰੰਗ ਆ ਵਾ।
ਤੁਹਾਡਾ ਬਹੁਤ ਬਹੁਤ ਆਭਾਰੀ ਹਾਂ ਕਿ ਮੈਨੂੰ ਇੰਨਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਤੋਰ ਤਾਂ ਸਕੂੰਗਾ।
ਨਹੀਂ, ਕੋਈ ਗੱਲ ਨਹੀਂ ਸਤੀਸ਼ ਬਾਪੂ ਜੀ।
ਇਹ ਤਾਂ ਨਹੀਂ ਹੋਏਗਾ ਕਿੱਥੇ ਗਿਆ, ਕੀ ਹੋਊਗਾ। ਇਸ ਟਾਈਮ ਮੈਂ ਆਪਣੇ ਹੱਥਾਂ ਦੇ ਨਾਲ ਇਹਨੂੰ ਤੋਰੂੰਗਾ।
ਚਲੋ, ਵਾਹਿਗੁਰੂ ਤੁਹਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨਿਸ਼ਾਨ ਸਿੰਘ ਨਾ ਬਾਪੂ।
ਇਹ 230 ਰੁਪਏ ਬਾਪੂ ਇਹਨਾਂ ਦੀ ਜੇਬ ਚੋਂ ਨਿਕਲੇ ਸੀ, 230 ਰੁਪਏ ਇਹਦੀ ਆਖਰੀ ਇਹ ਆ। ਤੁਸੀਂ ਕਿਤੇ ਸਹੀ ਥਾਂ ਤੇ ਕਿਤੇ ਵਰਤਿਓ, ਕੋਈ ਨਾ।
ਤੇ ਸੇਵਾ ਲਗਾ
ਨਹੀਂ, ਤੁਸੀਂ ਗੁਰੂ ਘਰ ਉੱਥੇ ਕਿਤੇ ਵੀ ਲਾ ਦਿਓ, ਕੋਈ ਇਹਦੀ ਆਖਰੀ ਆ ਨਾ ਕਿਤੇ।
ਗੁਰੂ ਘਰ, ਇਹ ਗੁਰੂ ਘਰ ਹੀ ਹੈ ਇੱਥੇ ਸਾਰਾ।
ਨਹੀਂ ਨਹੀਂ, ਕੋਈ ਨਾ, ਤੁਸੀਂ ਲਾ ਦਿਓ ਪਲੀਜ਼ ਪਲੀਜ਼ ਸਾਡੇ ਵੱਲੋਂ।
ਤੁਸੀਂ ਉੱਥੇ ਰਹੋ।